ਉਹਦਾ ਭਰਾਵੋ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਸਤਿਗੁਰੂ ਮਹਾਰਾਜ ਗੁਰੂ ਰਵਿਦਾਸ ਜੀ, ਸਤਿਗੁਰੂ ਵਾਲਮੀਕ ਜੀ, ਸਤਿਗੁਰੂ ਕਬੀਰ ਜੀ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਉਹਨਾਂ ਦੀ ਜਿਹੜਾ ਉਹਨਾਂ ਦਾ ਫਲਸਫਾ ਸੀਗਾ, ਉਹ ਤੋਂ ਅਸੀਂ ਬਹੁਤ ਦੂਰ ਚਲੇ ਗਏ, ਕਿਉਂਕਿ ਜੋ ਮਨੁੱਖਤਾ ਦਾ ਫਲਸਫਾ, ਜੋ ਇਨਸਾਨੀਅਤ ਦਾ ਫਲਸਫਾ, ਜੋ ਕਹਿੰਦਾ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਫਲਸਫਾ, ਉਹਨੂੰ ਅਸੀਂ ਛੱਡ ਦਿੱਤਾ, ਉਹ ਤੋਂ ਕਿਨਾਰਾ ਕਰ ਗਏ ਅਸੀਂ। ਅਸੀਂ ਉਹਨਾਂ ਲੋਕਾਂ ਦੇ ਪਿੱਛੇ ਲੱਗ ਗਏ ਜਿਹੜੇ ਸਾਨੂੰ ਗੁਲਾਮ ਬਣਾਉਣਾ ਚਾਹੁੰਦੇ ਨੇ। ਅਸੀਂ ਉਹਨਾਂ ਲੋਕਾਂ ਦੇ ਪਿੱਛੇ ਲੱਗ ਗਏ ਜਿਹੜੇ ਤੁਹਾਡੀ ਮਜ਼ਦੂਰੀ ਨੂੰ ਅੱਠ ਤੋਂ ਬਾਰਾਂ ਘੰਟੇ ਕਰਾ ਕਰਕੇ ਤੁਹਾਨੂੰ ਪਸ਼ੂਆਂ ਵਰਗੀ ਜ਼ਿੰਦਗੀ ਜਿਉਣ ਲਈ ਮਜਬੂਰ ਕਰਨਾ ਚਾਹੁੰਦੇ ਨੇ। ਅਸੀਂ ਉਹਨਾਂ ਲੋਕਾਂ ਦੇ ਪਿੱਛੇ ਲੱਗ ਗਏ ਜਿਹੜੇ ਸਾਨੂੰ ਵਿਦਿਆਹੀਨ ਕਰਨਾ ਚਾਹੁੰਦੇ ਨੇ, ਜੋ ਚਾਹੁੰਦੇ ਨੇ ਕਿ ਇਹਨਾਂ ਦੇ ਬੱਚਿਆਂ ਨੂੰ ਪੜ੍ਹਾਈ ਨਾ ਦਿੱਤੀ ਜਾਵੇ, ਇਹਨਾਂ ਨੂੰ ਕੋਈ ਤਲੀਮ ਨਾ ਜਾਵੇ। ਅਸੀਂ ਉਹਨਾਂ ਲੋਕਾਂ ਦੇ ਪਿੱਛੇ ਲੱਗੇ ਜਿਹੜੇ ਸਾਡੀਆਂ ਸਿਹਤ ਸਹੂਲਤਾਂ ਖੋਹਣੀਆਂ ਚਾਹੁੰਦੇ ਨੇ। ਭਰਾਵੋ, ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਸਾਹਿਬ ਸਾਨੂੰ ਇੱਕ ਸੰਵਿਧਾਨ ਦੇ ਕੇ ਗਏ ਸੀ, ਜਿਹੜੇ ਉਸ ਸੰਵਿਧਾਨ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਮੌਜੂਦ ਨੇ, ਜਿਹੜੀਆਂ ਤੁਹਾਨੂੰ ਕਾਨੂੰਨ ਦੇ ਮੁਤਾਬਕ ਕੋਈ ਵੀ ਗਵਰਨਮੈਂਟ ਬਣੇ ਉਹਨੂੰ ਦੇਣੀਆਂ ਚਾਹੀਦੀਆਂ ਨੇ। ਪਰ ਹੋ ਕੀ ਰਿਹਾ? ਹੋ ਇਸ ਤੋਂ ਉਲਟ ਰਿਹਾ। ਸਾਡਾ ਸਮਾਜ ਭਰਾਵੋ ਸੁੱਤਾ ਪਿਆ। ਕੱਲ ਰਾਤ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਵਿੱਚ ਅਸੀਂ ਪੁੱਛਣਾ ਚਾਹੁੰਦੇ ਹਾਂ, ਅਸੀਂ ਵੀਹ ਸਾਲਾਂ ਤੋਂ ਲਗਾਤਾਰ ਸਾਡੇ ਰਹਿਬਰਾਂ ਨੇ ਸਾਨੂੰ ਜਾਣੂ ਕਰਾਇਆ, ਸਾਹਿਬ ਕਾਂਸ਼ੀ ਰਾਮ ਨੇ ਜਾਣੂ ਕਰਾਇਆ, ਉਹਨਾਂ ਦੀ ਟੀਮ ਲਗਾਤਾਰ ਲੱਗੀ ਰਹੀ, ਪਰ ਉਹਨਾਂ ਨੂੰ ਅਸੀਂ ਨੇ ਵਿਸਾਰ ਦਿੱਤਾ। ਉਹਨਾਂ ਦੇ ਕਹੇ, ਸਾਹਿਬ ਕਾਂਸ਼ੀ ਰਾਮ ਦੇ ਕਹੇ ਹੋਏ ਬੋਲ ਅੱਜ ਸਿੱਧ ਹੋ ਰਹੇ ਨੇ। ਭਰਾਵੋ, ਸਾਡੇ ਸੰਵਿਧਾਨ ਨੂੰ ਖਤਮ ਕੀਤਾ ਜਾ ਰਿਹਾ ਹੈ, ਤੁਹਾਡੀਆਂ ਸੁੱਖ ਸਹੂਲਤਾਂ ਨੂੰ, ਤੁਹਾਡੇ ਅਧਿਕਾਰਾਂ ਨੂੰ ਖਤਮ ਕੀਤਾ ਜਾ ਰਿਹਾ ਹੈ। ਕੱਲ ਇੱਕ ਪਾਰਲੀਮੈਂਟ ਦੇ ਵਿੱਚ ਕਾਨੂੰਨ ਪਾਸ ਹੋਇਆ, ਲੋਕ ਸਭਾ ਦੇ ਵਿੱਚ ਮੋਦੀ ਸਰਕਾਰ ਨੇ, ਇੱਥੋਂ ਦੇ ਆਰਐਸਐਸ ਵਾਲਿਆਂ ਨੇ ਇੱਕ ਕਾਨੂੰਨ ਪਾਸ ਕੀਤਾ। ਉਹ ਕਾਨੂੰਨ ਕੀ ਹੈ ਕਿ ਜਿਹੜੇ ਤੁਸੀਂ ਹੱਕੀ ਲੋਕ, ਜਿਹੜੇ ਤੁਹਾਡੇ ਹੱਕਾਂ ਦੀਆਂ ਆਵਾਜ਼ਾਂ ਨੇ, ਜਿਹੜੇ ਤੁਹਾਡੇ ਲਈ ਲੋਕ ਆਵਾਜ਼ ਕੱਢਣਗੇ, ਜਿਹੜੇ ਘੱਟ ਗਿਣਤੀ ਲੋਕਾਂ ਲਈ ਬੋਲਣਗੇ, ਜਿਹੜੇ ਆ ਮਜ਼ਦੂਰ ਲੋਕਾਂ ਲਈ ਬੋਲਣਗੇ, ਤਾਂ ਉਹਨਾਂ ਨੂੰ ਦੇਸ਼ ਧਰੋਹ ਦਾ ਪਰਚਾ ਦੇ ਕੇ ਬੜੀ ਆਸਾਨੀ ਦੇ ਨਾਲ ਅੰਦਰ ਠੋਕ ਸਕਦੇ ਨੇ। ਉਹ ਤੁਹਾਡੀਆਂ ਆਵਾਜ਼ਾਂ ਨੂੰ ਬੰਦ ਕਰ ਰਹੇ ਨੇਗੇ। ਨੌਜਵਾਨੋ ਸੁਣ ਲਓ ਭਰਾਵੋ, ਜਿਹੜੇ ਪੜ੍ਹੇ ਲਿਖੇ ਲੋਕ ਇੱਥੇ ਬੈਠੇ, ਜਿਨ੍ਹਾਂ ਨੂੰ ਇਹ ਭਰਮ ਭੁਲੇਖਾ ਸੀਗਾ ਵੀ ਸਾਡੇ ਸੰਵਿਧਾਨ ਨੂੰ ਉਹ ਹੱਥ ਨਹੀਂ ਲਾ ਸਕਦੇ, ਉਹ ਸਾਡੇ ਸੰਵਿਧਾਨ ਨੂੰ ਹੌਲੀ ਹੌਲੀ ਕੱਲ ਜਿਵੇਂ ਉਹਨਾਂ ਨੇ ਕਾਨੂੰਨਾਂ ਦੇ ਵਿੱਚ ਵਾਧਾ ਕੀਤਾ, ਸਾਡੇ ਸੰਵਿਧਾਨ ਨੂੰ ਖਤਮ ਕਰ ਰਹੇ ਨੇਗੇ, ਬਾਬਾ ਸਾਹਿਬ ਦੇ ਸੰਵਿਧਾਨ ਨੂੰ ਖਤਮ ਕਰ ਰਹੇ ਨੇਗੇ। ਉਹ ਚਾਹੁੰਦੇ ਨੇ ਕਿ ਇਸ ਧਰਤੀ ਦੇ ਉੱਤੇ ਜਿਹੜਾ ਬਾਬਾ ਸਾਹਿਬ ਨੇ ਸਾਨੂੰ ਜੁਗਤ ਦੱਸੀ ਸੀ ਵੋਟ ਦੀ, ਉਸ ਵੋਟ ਦੇ ਨਾਲ ਇਸ ਧਰਤੀ ਦੇ ਉੱਤੇ ਬੇਗਮਪੁਰਾ ਨਾ ਵਸੇ। ਉਹ ਨਹੀਂ ਚਾਹੁੰਦੇ ਕਿ ਇੱਥੇ ਗੁਰੂ ਰਵਿਦਾਸ ਦਾ ਬੇਗਮਪੁਰਾ ਵਸੇ। ਉਹ ਨਹੀਂ ਚਾਹੁੰਦੇ ਕਿ ਇੱਥੇ ਸਾਡੀਆਂ ਧੀਆਂ ਭੈਣਾਂ ਇੱਜ਼ਤ ਦੀ ਰੋਟੀ ਖਾ ਸਕਣ, ਸਾਡੇ ਬੱਚੇ ਪੜ੍ਹ ਲਿਖ ਕੇ ਰੁਜ਼ਗਾਰ ਪ੍ਰਾਪਤ ਕਰ ਸਕਣ। ਉਹ ਨਹੀਂ ਚਾਹੁੰਦੇ। ਉਹ ਸੰਵਿਧਾਨ ਨੂੰ ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਖਤਮ ਕਰ ਰਹੇ ਨੇਗੇ। ਪਰ ਅਸੀਂ ਕੀ ਕਰ ਰਹੇ ਹਾਂਗੇ? ਅਸੀਂ ਸੁੱਤੇ ਪਿਆਂਗੇ ਭਰਾਵੋ। ਅਸੀਂ ਕੀ ਕਰ ਰਹੇ ਹਾਂਗੇ? ਅਸੀਂ ਆਟਾ ਦਾਲ ਦੇ ਪਿੱਛੇ ਲੱਗੇ ਹੋਏ ਲੋਕ ਆ, ਅਸੀਂ ਨਰੇਗਾ ਦੇ ਪਿੱਛੇ ਲੱਗੇ ਹੋਏ ਲੋਕ ਆ, ਅਸੀਂ ਮੁਫਤ ਦੀਆਂ ਸਹੂਲਤਾਂ ਜਿਹੜੀਆਂ ਸਾਨੂੰ ਥੋੜਾ ਦੇਰ ਮਿਲਣਗੀਆਂ, ਉਹਨਾਂ ਦੇ ਪਿੱਛੇ ਲੱਗੇ ਹੋਏ ਲੋਕ ਆ ਅਸੀਂ। ਅਸੀਂ ਬਾਬਾ ਸਾਹਿਬ ਦੇ ਫਲਸਫੇ ਨੂੰ, ਗੁਰੂ ਰਵਿਦਾਸ ਦੇ ਬੇਗਮਪੁਰੇ ਨੂੰ ਨਹੀਂ ਸਮਝ ਸਕੇ, ਨਾ ਸਾਹਿਬ ਕਾਂਸ਼ੀ ਰਾਮ ਦੀ ਮੂਵਮੈਂਟ ਨੂੰ ਸਮਝ ਸਕੇ, ਨਾ ਜਿਹੜੇ ਆਹ ਸਾਥੀ ਸਾਡੇ ਸਟੇਜ ਦੇ ਉੱਤੇ ਬੈਠੇ ਨੇ, ਦਿਨ ਰਾਤ ਸਾਡੇ ਘਰਾਂ ਦੇ ਵਿੱਚ ਆਉਂਦੇ ਨੇ ਤੇ ਗੁਰੂ ਸਾਹਿਬ ਦਾ ਫਲਸਫਾ ਸਾਨੂੰ ਦੱਸਦੇ ਨੇ, ਬੇਗਮਪੁਰੇ ਦਾ ਫਲਸਫਾ ਦੱਸਦੇ ਨੇਗੇ, ਤਾਂ ਅਸੀਂ ਇਹਨਾਂ ਨੂੰ ਦਰਕਨਾਰ ਕਰਕੇ ਇਹਨਾਂ ਦੇ ਵੱਲੋਂ ਮੂੰਹ ਮੋੜ ਕੇ ਕਿੱਧਰ ਜਾਂਦੇ ਆਂਗੇ? ਜਿੱਧਰ ਨੂੰ ਸਾਨੂੰ ਮੁਫਤ ਅਨਾਜ ਮਿਲਦਾ ਹੈ। ਗੁਰੂ ਸਾਹਿਬ ਨੇ ਕਿਹਾ ਸੀਗਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭ ਕੋ ਅੰਨ, ਸੋਚ ਬੜੇ ਸਭ ਸਭ ਵਸੇ ਰਵਿਦਾਸ ਰਹੇ ਪ੍ਰਸੰਨ। ਅਸੀਂ ਰਾਜ ਭਾਗ ਛੱਡਤਾ, ਕੀ ਲੈ ਲਿਆ? ਅੰਨ ਲੈ ਲਿਆ। ਵੀ ਰਾਜ ਭਾਗ ਸਾਂਭ ਲਓ ਤੁਸੀਂ, ਸਾਨੂੰ ਸਿਰਫ ਅੰਨ ਦੇ ਦਿਓ। ਇਹ ਭਰਾਵੋ ਸਾਡੀਆਂ ਨਲਾਇਕੀਆਂ ਨੇ ਜਿਨ੍ਹਾਂ ਨੂੰ ਅਸੀਂ ਦੂਰ ਕਰਨਾਗਾ। ਆਓ ਆਪਾਂ ਇਕੱਠੇ ਹੋਈਏ। ਤੁਹਾਡੇ ਦੁੱਖਾਂ ਦਾ ਹੱਲ ਸਿਰਫ ਨੀਲਾ ਝੰਡਾ ਗਾ। ਜੇ ਤੁਸੀਂ ਨੀਲੇ ਝੰਡੇ ਦੇ ਥੱਲੇ ਇਕੱਠੇ ਹੋ ਕੇ ਤਿੱਖਾ ਸੰਘਰਸ਼ ਕਰੋਗੇ, ਇੱਥੋਂ ਮਨੂਵਾਦੀ ਲੋਕਾਂ ਦੇ ਖਿਲਾਫ ਜਦੋਂ ਤੁਸੀਂ ਸੜਕਾਂ ਦੇ ਉੱਤੇ ਆਓਗੇ, ਇੱਥੋਂ ਆਰਐਸਐਸ ਦੇ ਖਿਲਾਫ ਜਦੋਂ ਤੁਸੀਂ ਨੀਲੇ ਝੰਡੇ ਚੱਕੋਗੇ, ਤਾਂ ਇੱਥੋਂ ਤੁਹਾਡੇ ਵਿਹੜਿਆਂ ਦੇ ਵਿੱਚ ਬੇਗਮਪੁਰੇ ਬੇਗਮਪੁਰਾ ਵਸਣਾ। ਭਰਾਵੋ, ਮੈਂ ਤੁਹਾਨੂੰ ਇੱਕ ਲਾਂਭਾ ਦੇਣਾ, ਠੋਕ ਕੇ ਲਾਂਭਾ ਦੇਵਾਂਗੇ। ਤੁਸੀਂ ਗੁਰੂ ਰਵਿਦਾਸ ਦਾ ਜਨਮ ਦਿਨ ਮਨਾਉਣੇ ਹੋ, ਪਰ ਜਦੋਂ ਗੁਰੂ ਰਵਿਦਾਸ ਦੇ ਬੇਗਮਪੁਰੇ ਦੀ ਪੰਜ ਸਾਲਾਂ ਬਾਅਦ ਬਣਾਉਣ ਦੀ ਵਾਰੀ ਆਉਂਦੀ ਆ, ਤਾਂ ਸਭ ਤੋਂ ਵੱਧ ਗੁਰੂ ਰਵਿਦਾਸ ਦੇ ਬੇਗਮਪੁਰੇ ਨੂੰ ਢਾਹੁਣ ਵਾਲੇ ਤੁਸੀਂ ਲੋਕ ਹੋਗੇ। ਤੁਸੀਂ ਤੁਸੀਂ ਵੱਧ ਤੋਂ ਵੱਧ ਗੁਰੂ ਰਵਿਦਾਸ ਦੇ ਬੇਗਮਪੁਰੇ ਦੀਆਂ ਇੱਟਾਂ ਖਿਲਾਰਨ ਵਾਲੇ ਲੋਕ, ਬੇਗਮਪੁਰੇ ਨੂੰ ਲੀਰੋ ਲੀਰ ਕਰਨ ਵਾਲੇ ਲੋਕ ਤੁਸੀਂ ਹੋਗੇ। ਅਸੀਂ ਜ਼ਿੰਮੇਦਾਰ ਹਾਂ, ਜਿਹਦੇ ਵਿੱਚ ਮੈਂ ਵੀ ਸ਼ਾਮਲ ਹਾਂ। ਭਰਾਵੋ, ਆਓ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਆਓ ਇਕੱਠੇ ਹੋ ਕੇ ਕਸਮ ਖਾਈਏ, ਗੁਰੂ ਰਵਿਦਾਸ ਦਾ ਬੇਗਮਪੁਰਾ ਵਸਾਈਏ, ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਦੇ ਸੰਵਿਧਾਨ ਨੂੰ ਬਚਾਈਏ, ਤਾਂ ਹੀ ਸਾਡੇ ਇਕੱਠੇ ਹੋਣ ਦਾ ਫਾਇਦਾ। ਆਓ ਇਕੱਠੇ ਹੋ ਕੇ ਲੜੀਏ, ਸਾਹਿਬ ਕਾਂਸ਼ੀ ਰਾਮ ਦੀ ਮੂਵਮੈਂਟ ਨੂੰ ਅੱਗੇ ਲਿਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਭੈਣ ਮਾਇਆਵਤੀ ਨੂੰ ਬਣਾਈਏ। ਇੰਨੀਆਂ ਬੇਨਤੀਆਂ ਕਰਦਾ ਮੈਂ ਰਜਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।